ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਣੀ ਬਹੁਤ ਖਾਸ ਆ, ਮਨਪਸੰਦ ਵੀਰਾਂ, ਜਿਹੜੀ ਆਪਾਂ ਬਰੀਡ ਦਿਖਾਉਣੀ ਹੈ ਗਿਰਲੈਂਡੋ। ਇਹ ਮੰਨ ਕੇ ਚਲੋ ਬਹੁਤ ਘੱਟ ਮਿਲਦੀ ਆ, ਮੰਨ ਕੇ ਚਲੋ ਕਹਿਣ ਦਾ ਬਸ 100 ਦੇ ਵਿੱਚੋਂ 5-7% ਨਸਲ ਆ। HF ਦਿਖਾਵਾਂਗੇ ਤੇ ਗਿਰਲੈਂਡੋ ਜਿਹੜੀ ਸੂਈ ਵੀ ਆ, ਮਗਰ ਵੀ ਇਹਦੇ ਵੱਛੀ ਆ ਜਰਸੀ ਦੀ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਇਹ ਦੋਨੇ ਨਗ ਸੇਲ ਆ ਸੂਏ ਸਵਾਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈ 97796 ਜੀ 21161 ਜੀ।
97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਪਹਿਲੇ ਨੰਬਰ ਤੇ ਆਪਾਂ 5 ਸਟਾਰ ਬੈਠ ਦੇਖੀ ਜਾਂਦੇ ਆ।
ਹਾਂਜੀ, 5 ਕਿਲੋ 7 ਕਿਲੋ ਜੀ।
ਇੱਕੋ ਹੀ ਗੱਲ ਆ ਜਾਵਾ ਹਨਾ?
ਹਾਂਜੀ ਹਾਂ।
ਤੇ ਸੂਆ ਕਿਹੜਾ ਸੂਈ ਹੈ ਇਹ?
ਸੂਆ ਰੀਜਨਲ ਦੂਜਾ ਸੂਈ ਹੈ ਵੀਰੇ।
ਦੂਜਾ ਸੂਆ ਸੂਈ ਆ, ਮਗਰ ਪਾਤੀ ਇਹਨੇ ਵੱਛੀ।
ਮਗਰ ਜਰਸੀ ਦੀ ਗਿਰਲੈਂਡੋ ਦੇ ਨਾਲ ਵੱਛੀ ਹੈ ਜੀ।
ਸੋ ਜਰਸੀ ਕਾਫੀ ਕਲਰ ਦੀ ਤਿਆਰ ਹੋਣਾ, ਕੱਦ ਕਾਠ ਵਾਲੀਆਂ ਨੇ।
ਕਾਫੀ ਕਲਰ ਦੀ ਕੱਦ ਕਾਠ ਵਾਲੀ ਜਰਸੀ ਤਿਆਰ ਹੋਣੀ ਹੈ ਜੀ।
ਸੋ ਜਿਹੜੇ ਵੀਰ ਨੇ ਮੰਨ ਕੇ ਚਲੋ ਜਰਸੀ ਸਾਂਭ ਲਈ, ਉਹਦਾ ਅਨਮੁੱਲਾ ਮੁੱਲ ਬਣ ਜਾਣਾ ਜਰਸੀ ਦਾ। ਤੇ ਬਾਕੀ ਗਿਰਲੈਂਡੋ, ਰੀਅਲ ਗਿਰਲੈਂਡੋ ਆ।
ਹਾਂਜੀ ਹਾਂ। ਲੇਵੇ ਨੂੰ ਦੇਖ ਕੇ ਬੱਚੀ ਨੂੰ ਵੀ ਕਹੇ ਜੀ ਤਿਆਰ ਹੋ ਜਾਂ ਬੰਦਾ ਅੰਦਾਜ਼ਾ ਲਾ ਲੇ।
ਤੇ ਬਾਕੀ ਬੈੜ ਦੀ ਗੱਲ ਕਰੀਏ, ਥੱਲੇ ਤੋਂ ਲੈ ਕੇ ਉੱਪਰ ਤੱਕ ਚੌੜੀ ਮੱਝਾਂ ਹੀ ਨਹੀਂ ਪਈ ਆ ਬੈਠਣਾ ਜਾਵਾਂ।
ਮੈਂ ਕਹਿੰਦਾ ਵਧੀਆ ਚੰਗੀ ਮੈਂਹ ਜਿੰਨਾ ਵਜਨ ਆਈ ਇਹਦੇ ਵਿੱਚ।
ਕਿੰਨਾ ਦੁੱਧ ਦੱਸਿਆ ਮਾਲਕ ਨੇ ਪਿਛਲੀ ਵਾਰ ਇਹਦਾ?
ਵੀਰੇ ਮਾਲਕ ਤਾਂ 25 ਕਿਲੋ ਕਹਿੰਦੇ ਸੀ ਜੀ, 22 ਤੇ ਤਾਂ ਵੱਟ ਦੀ ਪੈ ਜਣੀ ਜੀ 25 ਦਾ।
ਠੀਕ ਹੈ,
ਅੱਜ ਗਵਾਹੀ ਇਹਦਾ ਲੇਵਾ ਭਰਦਾ ਵੀ 30 ਦੀ ਕਹਿ ਦਈਏ ਆਪਾਂ।
ਪਰ ਆਪਾਂ ਕਹਿੰਦੇ 25 ਮੰਨ ਕੇ ਲੈ ਲੈ ਵੀ 25 26।
ਹਾਂ, 25 ਮੰਨ ਕੇ ਲੈ ਲਈ ਜੀ। ਕਿਉਂ ਇਹਨੂੰ ਕਿਸੇ ਪਾਸੋਂ ਜੀ ਘਾਟ ਨਹੀਂ ਹੈਗੀ, ਸਰੀਰ 'ਚ ਵਜਨ ਫੁੱਲ ਆ, ਲੇਵੇ ਦੀ ਬਣਾਵਟ ਫੁੱਲ ਆ, ਠੰਡੀ ਸੀਲਾ ਬਰਫ ਵਰਗੀ ਆ।
ਸੂਈ ਸਵਾਈ ਜੇਰ ਦਾ ਰੋਕਿਆ।
ਜੇਰ ਵਗੈਰਾ ਇਹ ਅੱਜ ਸਵੇਰੇ ਆਏ ਮੰਨ ਲਓ ਵੀ 6-7 ਵਜੇ ਸੂਈ ਸੀ, 10 ਵਜੇ ਤੈਨੂੰ ਜੇਰ ਪੈ ਗਈ ਸੀ ਜੀ, ਆਪਣੇ ਕੋਲੇ ਵੀਡੀਓ ਮਿਲ ਜੂ।
ਠੀਕ ਹੈ, ਹੁਣ ਸ਼ਾਮ ਦੀ ਚੋਈ ਆਪਾਂ ਇਹਦੀ ਕਰਨੀ ਆ।
ਹਜੇ ਕਰਨੀ ਹੈ
ਕਿੰਨਾ ਕੁ ਦੁੱਧ ਚੋਤਾ ਸਵੇਰੇ
ਵੀਰੇ। ਇਹਦਾ ਸਵੇਰੇ 6.5 ਕਿਲੋ ਦੁੱਧ ਕੱਢਿਆ ਸੀ ਇਹਦੇ ਬੱਚਾ ਰਜਾ ਕੇ।
ਬੱਚਾ ਰਜਾ ਕੇ? ਆਪਾਂ ਕਹਿੰਦਾ ਆਪਾਂ ਸਟਾਰਟਿੰਗ ਇਹਦੀ 16 17 ਵਾਲੀ ਹੈਗੀ ਆ।
15 ਤੋਂ ਬਾਅਦ ਦੀ ਸਟਾਰਟਿੰਗ ਹੈ ਜੀ ਹੁਣੀ,
ਠੀਕ ਹੈ, ਤੇ ਬਾਕੀ ਇੰਨਾ ਰੀਅਰ ਬਾਡੀ weight ਭਰੀ ਮਿਲਦੀ ਬਹੁਤ ਘੱਟ ਆ ਹਨਾ।
ਬਹੁਤ ਘੱਟ ਮਿਲਦੀ ਹੈ ਜੀ।
ਤੇ ਰੇਟ ਦੀ ਗੱਲ, ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲੇ ਜੀ ਬੰਦਾ, ਲੈਣ ਦੇਣ ਇਹਦਾ 95,000 ਰੁਪਇਆ ਲੈ ਲਾਂਗੇ ਜੀ।
ਮਾਨਤਾਨ ਕਰ ਦਾਂਗੇ,
ਹਾਂ, ਛੋੜ ਛੱਪਾ ਜਿਹੜੀ ਚੱਲਦੀ ਆ ਉਹ ਦੇਵਣੀ ਹੈ ਜੀ।
ਤੋਰ ਦੋ ਬਾਹਰ। ਸੋ ਵੀਰੋ, ਲੇਵਾ ਵਗੈਰਾ ਦੇਖੋ ਥੱਲੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਲੇਵਾ ਤੇ ਰਾਜੀ ਸਮੀ ਪਲੀ ਵੀ ਪੂਰੀ ਓਕੇ ਆ, ਕਿਸੇ ਪਾਸਿਓਂ ਹੱਥ ਧਰਾਣੀ, ਫੁੱਲ ਸਾਈਜ਼ ਆ ਤੇ ਫੁੱਲ ਬਾਡੀ weight ਦੇ ਵਿੱਚ ਗਿਰਲੈਂਡੋ ਵੈੜ, ਦੂਸਰਾ ਸੂਆ ਸੂਈ ਸਵਾਈ, ਜੇਰ ਵਗੈਰਾ ਤੇ
ਤੋਰ ਦੇ ਕੋਈ ਕੱਦ ਦੀ ਵੀਰੇ ਇਹਨੂੰ ਕੋਈ ਛੋਟੀ ਨਾ ਮੰਨ ਕੇ ਆਵੇ, ਆਏ ਨਾ ਹੋਵੇ ਵੀ ਵਜਨ ਵੀ ਲੇਵਾ ਘੱਟ ਆ ਇਹ ਵੀ ਨਾ ਮੰਨ ਕੇ ਆਵੇ ਕੋਈ, ਥਣ ਮਾੜਾ ਇਹ ਵੀ ਨਾ ਮੰਨ ਕੇ ਆਵੇ ਕੋਈ, ਮੁੱਠੀ ਵਾਲਾ ਥਣ ਲੱਗਿਆ
ਠੀਕ ਹੈ, ਫੁੱਲ ਸਾਈਜ਼ ਆ। ਵੀ ਕਹਿੰਦਾ ਬਾਬਾ ਰਾਣੀ ਗਾਂ ਜਿਹਦੇ ਘਰੇ ਜਾਵੜੀ ਉਹਨੇ ਵੇਚਣੀ ਨਹੀਂ ਇਹ ਹਨਾ, ਜਾਇਜ਼ ਗੱਲ ਆ।
ਵੀਰੇ। ਅੱਜ ਦੀ ਘੜੀ ਸੋਨਾ ਆ ਗਈ ਆਪਣੇ ਘਰੇ। ਹਾਂ
ਤੇ ਦੁੱਧ ਵੀ ਇੱਕ 25 26 ਕਿਲੋ ਰੀਅਰ ਦੇਣ ਵਾਲੀ ਵਹਿੜ ਆ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚਲੋ ਵੀ ਆਪਾਂ
ਮੱਲਾਂ ਵਾਲਾ ਤੋਰਾ ਗਾ।
ਜੈ ਥਣ ਬਹੁਤ ਮੋਟਾ ਮੋਟਾ ਹਨਾ, ਤੇ ਪਲੀ ਪੁਲੀ ਵੀ ਓਕੇ ਹਨਾ,
ਇੱਕ ਚਲੋ ਹਾਂ ਜੀ ਹਾਂ, ਇੱਕ ਐ ਮੰਨ ਲਓ ਕਿ ਥੋੜਾ ਜਿਹਾ ਹਨੇਰਾ ਹੋ ਸਕਦਾ ਨਾ ਦਿਖੇ ਆਪਣੇ ਭਰਾਵਾਂ ਨੂੰ, ਤੇ ਪਿਛਲੀ ਵਾਰ ਥੋੜੀ ਜਿਹੀ ਬਿਮਾਰੀ ਚ ਆਈ ਹੋਈ ਹੈ ਵੀਰੇ, ਆਪਾਂ ਪਹਿਲਾਂ ਦੱਸ ਦਈਏ, ਫਿਰ ਗੱਲ ਕੋਲੇ ਆ ਕੇ ਥੋੜੀ ਜਿਹੀ ਗਲਤ ਹੋ ਜਾਂਦੀ ਹੈ।
ਲੰਪਿੰਗ ਚ ਜਾਇਜ਼ ਗੱਲ, ਪਰ ਦਾਗ ਦੀਦੇ ਨਹੀਂ, ਨਿਰਖੇ ਤੋਂ ਪਤਾ ਲੱਗਦਾ।
ਹਾਂ ਵੀ ਦਾਗ ਭਾਈ ਦੀਂਦੇ ਆ ਥੋੜੇ ਥੋੜੇ। ਹਾਂ ਜੀ ਹਾਂ,
ਧਾਰਾ ਮਾਰ ਦੇ। ਸੋ ਵੀਰੇ ਚਵਾਈ ਦੇਖ ਸਕਦੇ ਹੋ ਤੇ ਠੰਡੀ ਸੀਲ ਵੀਰੇ, ਆਂਤੀ ਨਹੀਂ ਕੋਈ ਹਨਾ।
ਮਾ ਨਿਆਣੇ ਦੀ ਕੋਈ ਦਿੱਕਤ ਨਹੀਂ, ਕਾਸੇ ਚੀਜ਼ ਦੀ ਦਿੱਕਤ ਨਹੀਂ ਬਈ ਯਾਰ।
ਠੀਕ ਆ, ਸੁਭਾਅ ਦੇਖੋ ਜਮਾ ਨਜ਼ਾਰੇਦਾਰ ਜਮਾ, ਇਹਨੂੰ ਕਹਿੰਦੇ ਆ ਕਾਲਾ ਸੋਨਾ ਜਮਾ। ਸੁਭਾਅ ਦੇਖੋ ਕਿਆ ਬਾਤ ਆ, ਜੀ ਲੱਗਦਾ ਧਰਮ ਨਾਲ ਚੋਂਦਿਆਂ ਦਾ ਜਮਾ ਗਾਂ ਨੂੰ, ਕਿਸੇ ਪਾਸੇ ਹੱਥ ਤਰਾ ਨਹੀਂ, ਕੋਈ ਥਣ ਟੁੱਟਦਾ ਨਹੀਂ।
ਚੀਜ਼ ਥਣ ਦਿਖਾ ਦੇ ਮਾੜਾ ਜਿਹਾ।
ਮਾਰੀ ਧਾਰ ਹੁਣ ਤੂੰ ਕੱਲੀ ਕੱਲੇ ਮਾਰੀ ਮਾਰ ਕੇ ਨਹੀਂ ਰਹਿ ਪੈਂਦਾ। ਸੋ ਦੇਖੋ ਜਮਾ ਆਹਾ ਹਾ ਹਾ ਹਾ। ਜਿਹੜਾ ਵੀਰ ਲੈ ਗਿਆ, ਇੱਕ ਗੱਲ ਮੈਂ ਦੱਸਦਾ ਵੀ ਕਿਤੇ 2-4 ਹਜ਼ਾਰ ਨਫਾ ਚਲੇ ਜੋ ਖਣੀ ਕਿਹੜਾ ਆਸਕ ਬੰਦਾ ਜੀ, ਵੇਚੇ ਨਾ ਬੰਦਾ ਜਿਹਦੇ ਘਰੇ ਜਾਵੜੀ ਰਾਣੀ ਗਾਂ ਗਈ, ਰਾਣੀ ਗਾਂ, ਦੁੱਧ ਸਰਦੀ ਸਰਦੀ, ਖੋਆ ਪਨੀਰ ਖੋਆ, ਜਿਹੜਾ ਕੋ ਮਰਜੀ ਰਸਗੁੱਲੇ ਗੁਲਾਬ ਜਾਮੁਨ ਬਣਾਈ ਚੱਲਿਓ।
KDM ਦਾ ਸੋਨਾ ਵੀਰੇ, ਚੰਗੀ HF ਨੂੰ ਇਹੋ ਜਿਹਾ ਲੇਵਾ ਨਹੀਂ ਲੱਗਦਾ।
ਰੇਟ ਵੀ ਫਿਰ ਆਪਾਂ ਕਰਤਾ ਵਿੱਚ ਹਨਾ, ਨਹੀਂ ਇਦਾਂ ਦੀ ਵੈੜ ਦਾ ਵਾਲਾ ਕਹਿੰਦਾ ਡੇਢ ਮੰਗਾਂਗੇ, ਇਹ ਬਲੈਰੋ 'ਚ ਜਾਊਗੀ, ਇਹ ਕੈਂਟਰ 'ਚ ਜਾਊਗੀ ਵੀ, ਪਰ ਵਜਨ ਵਜੂਦ ਵਾਲੀ ਵੈੜ ਆ ਹਨਾ।
ਹਾਂ ਜੀ ਹਾਂ, ਨਹੀਂ ਨਹੀਂ ਨਹੀਂ, ਆਪਾਂ ਨੂੰ ਜਾਇਜ਼ ਮਾਰਜਨ ਨਾਲ ਆਈ ਆ ਵੀਰੇ। ਵੀਰੇ ਚੰਗੀ ਆ, ਕਹਿਣ ਦਾ ਭਾਵ
ਸੋ ਹਨੇਰਾ ਹੋ ਗਿਆ ਥੋੜਾ, ਮਾਫੀ ਚਾਹੁੰਦੇ ਸੋ ਤੋਂ ਮੈਂ ਲੇਟ ਹੋ ਗਿਆ, ਰਾਹ 'ਚ ਫਾਟਕ ਜਿਹਾ ਲੱਗ ਗਿਆ ਤੇ ਪਰ ਚੀਜ਼ ਮੰਨ ਕੇ ਜਿਹੜਾ ਨਜ਼ਾਰੇਦਾਰ ਆ ਹਨਾ।
ਜਮਾਂ ਐਨ 100 ਦੀ 100।
ਠੀਕ ਹੈ, ਅੱਗੇ ਬਾਈ ਜੀ ਗੱਲ ਕਰਦੇ ਆਪਾਂ 2 ਨੰਬਰ ਵਾਲੀ ਦੀ। ਇਹ ਆ ਗਈ ਆਪਣੀ ਰੈਡਣ ਗਾ ਹਨਾ,
ਹਾਂ ਜੀ ਹਾਂ, ਇਹ ਮੰਨ ਕੇ ਚਲੋ ਐਰ ਸ਼ਹਿਰ ਦੇ ਵਿੱਚ ਹੈਗੀ।
HF ਜ਼ਹਿਰ ਸ਼ਹਿਰ।
ਹਾਂ ਇਹ ਵੀਰੇ ਇਹ ਵੀ ਰਾਤ ਦੀ ਸੂਈ ਹੋਈ ਜੀ, ਇਹਦੇ ਵੀ ਮਗਰ ਵੀ HF ਦੀ ਵੱਛੀ ਦਿੱਤੀ ਹੈ ਜੀ ਇਹਨੇ।
ਇਹ ਕਦੋਂ ਕੁ ਸੂਈ ਆ? ਇਹਦੇ ਮਗਰ ਬੱਚਾ ਕੀ ਆ? HF ਦੀ ਇਹਨੇ ਦੇਤੀ ਬੱਚੀ ਹਨਾ।
ਹਾਂ ਜੀ ਹਾਂ,
ਠੀਕ ਹੈ, ਤੇ ਦੁੱਧ ਕਿੰਨਾ ਕੁ ਸਟਾਰਟਿੰਗ ਹੈ ਥੱਲੇ ਇਹਦੇ?
ਦੁੱਧ ਇਹਦੇ ਥੱਲੇ ਵੀ 15-16 ਕਿਲੋ ਤੋਂ ਹੁਣ ਬਾਹਰ ਹੋਊ ਜੀ ਬੋਲਾ ਜਿਹੜਾ।
ਇਹ ਕੱਲ ਸ਼ਾਮ ਦੀ ਸੂਈ ਵੀ ਆ
ਇਹ ਕੱਲ ਸ਼ਾਮ ਦੀ ਸੂਈ ਹੋਈ ਹੈ, ਸਵੇਰੇ ਇਹਦੇ ਥੱਲੇ 7 ਕਿਲੋ ਬੋਲਾ ਕੱਢਿਆ ਜੀ ਆਪਾਂ।
ਤੇ ਲੇਵਾ ਜਮਾ ਫਾੜੀ ਵਾਲਾ ਹਨਾ।
ਲੇਵਾ ਇਹਦੀ ਵੀ ਦੋਨਾਂ ਵਹਿੜਾਂ ਦੇ ਦੁਬਾਰੇ ਚਾਹੇ ਉਹਦੀ ਨਿਗਾਹ ਮਰਵਾ ਦੇ, ਦੋਨਾਂ ਦੇ ਫਾੜੀ ਵਾਲਾ ਤੇ ਫਿਟਿੰਗ ਵਾਲਾ ਖੁੱਚਾਂ ਤੋਂ ਉੱਪਰ।
ਉਹ ਵੀਰ ਜਿਹੜੇ ਵੀਰ ਕਹਿਣਗੇ ਵੀ ਅਸੀਂ ਰੁਪਈਆ ਲਾਉਣਾ 40 ਜੀ 50,000, ਉਹ ਫਾਇਦਾ ਕੋਈ ਨਹੀਂ, ਅੱਜ ਰਕਮ ਲੱਗੂਗੀ। ਪਰ ਇਹ ਚੀਜ਼ਾਂ ਵੀ ਘਰੇ ਜਿਵੇਂ ਚੀਜ਼ ਲੈ ਲਈ ਵੀ 59 ਗ੍ਰਾਮ ਟਰੈਕਟਰ ਲੈ ਲਿਆ, ਉਹ ਬੁੱਢਾ ਹੋਇਆ ਵੀ ਵਿਕਦਾ।
ਹਾਂ ਜੀ ਹਾਂ, ਚੰਗੀਆਂ ਨੇ ਵੀਰੇ, ਹਰੇਕ ਰੁੱਤ ਦੇ ਵਿੱਚ ਹਰੇਕ ਏਰੀਏ ਦੇ ਵਿੱਚ ਵਿਕਣ ਵਾਲੀਆਂ ਨੇ।
ਬਾਕੀ ਨਾਲ ਖੜੀ ਮਾੜਾ ਜਿਹਾ ਬੈਠ ਦੇ ਤੇ ਐ ਨਾ ਹੋਵੇ ਕੋਈ ਵੀਰ ਕਹੇ ਛੋਟੀ ਆ,
ਨਾ ਨਾ, ਛੋਟੀਆਂ ਛਾਟੀਆਂ ਵਾਲਾ ਅਗਲਾ ਬੰਦਾ ਵਹਿਮ ਕੱਢ ਦੇ
ਫੁੱਲ ਵੱਡੇ। ਇਹ ਦੁੱਧ ਕਿੰਨਾ ਕੁ ਦੇ ਦੂਗੀ ਲਾਲ ਗਾਂ ਆਪਣੀ ਯਾਰ ਸਿਰ?
ਵੀਰੇ। 25 ਕਿਲੋ ਮੰਨ ਕੇ ਲੈ ਲੇ ਬੰਦਾ, ਉਹ ਤਾਂ 26 27 ਦੱਸਿਆ ਮਾਲਕਾਂ ਨੇ, 25 ਕਿਲੋ ਤੋਂ ਬਾਹਰ ਮੰਨ ਕੇ ਲੈ ਜਮਾਂ ਇੱਕ ਨੰਬਰ
ਧਾਰ ਧੂਰ ਇਹਦੀ ਵੀ ਓਕੇ ਆ। ਸੋ ਵੀਰੋ ਧਾਰਾਂ ਦੇਖੋ ਇਹਦੇ ਕਿਆ ਬਾਤ ਹੈ ਯਾਰ ਸ਼ਹਿਰ ਵਾਲੀ ਦੀਆਂ, ਤੇ ਠੰਡੀ ਸੀਲ ਦੇਖੋ ਜਮਾ ਬਰਫ ਵਾਲੀ। ਤੇ ਨਿਆਣਾ ਤਾਂ ਮੈਂ ਕਹਿੰਦਾ ਕਿਸੇ ਦੇ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਜ਼ਰੂਰਤ ਨਹੀਂ।
ਵੀਰੇ। ਅਸੀਂ ਜਿਹੜੀ ਹੱਥ ਘਮਾਉਣ ਨਹੀਂ ਦਿੰਦੀ ਉਹ ਲੈਂਦੀ ਨਹੀਂ ਹੈਗੇ ਪਹਿਲਾਂ ਹੀ,
ਆਹ ਦੇਖੋ ਧਾਰਾਂ ਦੇਖੋ ਜਮਾ ਕਿਆ ਬਾਤ ਆ।
ਅਸੀਂ ਘਰੇਲੂ ਮਾਲ ਹੀ ਵੇਚਣਾ ਹੁੰਦਾ ਜ਼ਿਆਦਾਤਰ।
ਠੀਕ ਹੈ, ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ 1,05,000 ਰੁਪਇਆ ਮਾਨ ਤਾਨ ਕਰਦਾ
ਮਾਨਤਾਨ ਹੋ ਜਾਊਗਾ। ਦੁੱਧ 25 ਤੋਂ 30 ਦੇ ਵਿੱਚ ਵਾਲੀ ਹੈਗੀ ਹੈ ਵੀ ਹਨਾ,
ਵੀਰੇ, ਦੋਨੇ ਵਹਿੜਾਂ 25 25 ਪਲੱਸ ਦੇਣਗੀਆਂ ਜੀ।
ਜਾਇਜ਼ ਗੱਲ ਆ।
ਹਾਂ ਬੰਦਾ ਪਰ ਆਪਦੀ ਭਾਈ ਜਿਹਨੇ ਪੈਸੇ ਲਾਉਣੇ ਆ ਹਨਾ, ਕੋਈ ਚਾਹੇ 20 ਮੰਨ ਲੇ, ਕੋਈ 15 ਮੰਨ ਲੇ, ਕੋਈ 30 ਮੰਨ ਲੇ।
ਤੇ ਬਾਕੀ ਮਿਲ ਸੋ ਕਹਿੰਦਾ ਗਾਉਣ ਵਾਲੇ ਦਾ ਮੂੰਹ ਨਹੀਂ ਰਹਿੰਦਾ, ਨੱਚਣ ਵਾਲੇ ਦੀ ਅੱਡੀ, ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਵੀ ਆਪਦੀ ਨਿਰਖ ਪਰਖ ਕਰ ਲਏ, ਪਰ ਆਪਾਂ
ਹਾਂ ਦੇਖੋ ਜੀ, ਅਗਲੇ ਨੇ ਪੈਸੇ ਲਾਉਣੇ ਆ, ਉਹ ਆਪਦਾ ਨਿਰਖ ਪਰਖ ਕੇ ਲਵੇ ਹਨਾ।
ਜਾਇਜ਼ ਗੱਲ ਆ। ਤੋਰ ਦਿਓ ਬਾਹਰ ਨੂੰ।
ਤੋਰ ਦਿਓ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਤੇ ਤੋਰਾ ਵਗੈਰਾ ਪੂਰਾ ਸਾਫ ਸੁਥਰਾ, ਰਾਜੀ ਸਮੀ ਬਣੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ।
ਇੱਧਰ ਨੂੰ, ਉਹ ਉਧਰ ਨੂੰ ਲੰਮੀ
ਤੇ ਫੇਸ ਕੁਆਲਿਟੀ ਵਗੈਰਾ ਦੇਖੋ ਇਹਦੀ ਸਾਫ ਸੁਥਰੀ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਰਾਜੀ ਸਮੀ ਬੜੀ ਪੂਰੀ ਹੋ ਕੇ ਤੇ ਮਿਲਕ ਵੇਨ ਦੋਨੇ ਪਾਸੇ ਦਿਖਾਈ ਦਿੰਦੀ ਹੈ, ਇੱਕ ਪਾਸੇ ਨਹੀਂ। ਸੋ ਦੇਖੋ ਸਾਈਜ਼ ਵਗੈਰਾ ਤੇ ਬਾਡੀ ਬਣਤਰ ਵਗੈਰਾ। 25 25 ਤੋਂ ਪਲੱਸ ਵਾਲੇ ਬੜਾ ਦਿਖਾ ਦਿਆਂ ਅੱਜ ਆਪਾਂ।
ਹਾਂਜੀ ਹਾਂ।
ਨੰਬਰ ਹੈਗਾ ਆਪਣਾ 9779621161, ਵੀਰ ਦਾ ਨੰਬਰ ਆ। ਤੋਰ ਕੇ ਆਪਾਂ ਬੜਾ ਦੋਨੇ ਦਿਖਾਦੇ ਆਂ, ਧਾਰਾਂ ਮਾਰ ਕੇ ਦਿਖਾਦੇ ਆਂ। 25 25 50 ਇਹਦੇ ਨਾਲ ਦੀਆਂ ਗਾਈਆਂ ਬਹੁਤ ਘੱਟ ਤੁਹਾਨੂੰ ਮਿਲਣਗੀਆਂ ਤੇ ਰੇਟ ਵੀ ਨੇ ਜੈਨੂਅਨ ਮੰਗਿਆ ਚੀਜ਼ਾਂ ਦੇ ਹਿਸਾਬ ਨਾਲ। ਇਹਦੇ ਪਿੱਛੇ ਬੱਚਾ ਆ ਗਿਆ ਨਾ?
ਨਾ ਨਾ, ਬੱਚੀਆਂ ਹੀ ਨੇ ਜੀ ਵੀਰੇ ਦੋਨਾਂ ਮਗਰ।
ਦੋਨਾਂ ਪਿੱਛੇ ਹੀ।
ਹਾਂ, ਦੋਨਾਂ ਮਗਰ ਹੀ ਬੱਚੀਆਂ ਨੇ।
ਸੋ ਜਮਾ ਬਾਈ ਵਨ ਕਹਿੰਦਾ ਗੈਟ ਵਨ ਫ੍ਰੀ, ਉਹ ਗੱਲ ਹੋਇਆ ਪਿਆ। ਸੋ ਥਣ ਦੇਖੋ ਬੈਠ ਨੇ ਹੁਣ ਕਿਹੋ ਜਿਹਾ ਸਿੱਟਿਆ ਹਨਾ।
ਹਾਂ, ਪਸਮਾ ਹੁਣ ਮਾਰਿਆ।
ਕਿਆ ਬਾਤ ਆ ਜੀ, ਲੱਗਦਾ ਵੀ ਇਹੋ ਜਿਹੀਆਂ ਚੀਜ਼ਾਂ ਦੇ ਹਨਾ।
ਹਾਂਜੀ ਹਾਂ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੈ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।